ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਭਾਰਤ ਸਾਰੇ ਕੈਨੇਡੀਅਨ ਡਿਪਲੋਮੈਟਸ ਨੂੰ ਬਹਾਲ ਕਰਨ ਲਈ ਸਹਿਮਤ, ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮੀਡੀਆ ਨਾਲ ਜਾਣਕਾਰੀ ਕੀਤੀ ਸਾਂਝੀ। ਵੀਹ ਅਕਤੂਬਰ ਨੂੰ ਪੈਣਗੀਆਂ ਐਲਬਰਟਾ ਮਿਊਂਸੀਪਲ ਚੋਣਾਂ ਲਈ ਵੋਟਾਂ, ਵੱਡੀ ਗਿਣਤੀ 'ਚ ਪੰਜਾਬੀ ਮੂਲ ਦੇ ਉਮੀਦਵਾਰ ਚੋਣ ਮੈਦਾਨ 'ਚ ਡਟੇ। Canada 'ਚ ਇੱਕ ਪੰਜਾਬੀ ਪਰਿਵਾਰ ਦੇ ਘਰ ਤੇ ਚੱਲੀਆਂ ਗੋਲੀਆਂ, ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਕਾਰਵਾਈ ਮਗਰੋਂ ਵਾਪਰੀ ਵਾਰਦਾਤ। Doug Ford ਨੇ ਲੁਟੇਰੇ ਨੂੰ ਕਾਬੂ ਕਰਨ ਦਾ ਸੁਣਾਇਆ ਦਿਲਚਸਪ ਕਿੱਸਾ, ਬੀਤੇ ਜੁਲਾਈ ਮਹੀਨੇ ਦੌਰਾਨ ਬੈਗ ਲੈ ਕੇ ਭੱਜ ਰਹੇ ਲੁਟੇਰੇ ਨੂੰ ਕੀਤਾ ਕਾਬੂ। Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਹੁਣ ਭਾਰਤ ਫਿਰ ਤੋਂ ਸਾਰੇ ਕੈਨੇਡੀਅਨ ਡਿਪਲੋਮੈਟਸ ਨੂੰ ਵਾਪਸ ਆਉਣ ਦੀ ਇਜਾਜ਼ਤ ਦੇ ਰਿਹਾ ਹੈ। ਲਗਭਗ ਇੱਕ ਸਾਲ ਪਹਿਲਾਂ ਭਾਰਤ ਨੇ Canada ਨੂੰ ਕਿਹਾ ਸੀ ਕਿ ਉਹ ਆਪਣੀ ਜ਼ਿਆਦਾਤਰ ਟੀਮ ਨੂੰ ਵਾਪਸ ਬੁਲਾ ਲਵੇ। ਸੋਮਵਾਰ ਨੂੰ ਅਨੀਤਾ ਆਨੰਦ ਨੇ ਭਾਰਤ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹੋਰ ਵੱਡੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਉਹ ਪਿਛਲੇ ਦੋ ਸਾਲਾਂ 'ਚ ਭਾਰਤ ਜਾਣ ਵਾਲੀ ਪਹਿਲੀ ਕੈਨੇਡੀਅਨ ਮੰਤਰੀ ਬਣੀ। ਇਸ ਦਾ ਮਤਲਬ ਇਹ ਹੈ ਕਿ ਦੋਹਾਂ ਦੇਸ਼ਾਂ ਦੇ ਰਿਸ਼ਤੇ ਹੁਣ ਫਿਰ ਤੋਂ ਠੀਕ ਹੋ ਰਹੇ ਨੇ। ਦੋਹਾਂ ਦੇਸ਼ਾਂ ਦੇ ਇੱਕ ਸਾਂਝੇ ਬਿਆਨ ਤੇ ਦਸਤਖਤ ਕੀਤੇ ਗਏ ਨੇ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਵਪਾਰ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਖੇਤਰਾਂ 'ਚ ਮਿਲ ਕੇ ਕੰਮ ਕਰਨਾ ਚਾਹੁੰਦੇ ਨੇ। ਅਨੀਤਾ ਆਨੰਦ ਨੇ ਕਿਹਾ ਕਿ ਇਹ ਸਾਰਾ ਕੰਮ ਹੌਲੀ-ਹੌਲੀ ਹੀ ਹੋਵੇਗਾ। ਮੁੰਬਈ ਤੋਂ ਗੱਲ ਕਰਦਿਆਂ ਅਨੀਤਾ ਆਨੰਦ ਨੇ ਕਿਹਾ ਕਿ ਕਿਸੇ ਵਪਾਰ ਮਿਸ਼ਨ ਦੀ ਯੋਜਨਾ ਬਣਾਉਣ ਜਾਂ ਦੋ ਹਜ਼ਾਰ ਦਸ ਤੋਂ ਰੁਕ-ਰੁਕ ਕੇ ਚੱਲ ਰਹੀਆਂ ਵਪਾਰਕ ਸਮਝੌਤੇ ਦੀਆਂ ਗੱਲਾਂ ਬਾਤਾਂ ਨੂੰ ਫਿਰ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਭਾਰਤ 'ਚ Canada ਦੇ ਸਾਰੇ ਡਿਪਲੋਮੈਟਸ ਨੂੰ ਬਹਾਲ ਕਰਨਾ ਸਾਡੇ ਲਈ ਇੱਕ ਮਹੱਤਵਪੂਰਨ ਕਦਮ ਸੀ। ਅਨੀਤਾ ਆਨੰਦ ਨੇ ਕਿਹਾ ਕਿ Canada ਹਮੇਸ਼ਾ ਆਪਣੇ ਨਾਗਰਿਕਾਂ ਦੀ ਰੱਖਿਆ ਦਾ ਬਚਾਅ ਕਰੇਗਾ। ਗੌਰਤਲਬ ਹੈ ਕਿ ਕੈਨੇਡੀਅਨ ਅਧਿਕਾਰੀਆਂ ਨੇ ਕਈ ਵਾਰ ਭਾਰਤ ਤੇ ਦੋਸ਼ ਲਾਏ ਨੇ ਕਿ ਉਹ ਵਿਦੇਸ਼ਾਂ 'ਚ ਸਿਆਸੀ ਦਮਨ ਕਰਦਾ ਹੈ। ਕੈਨੇਡੀਅਨ ਅਧਿਕਾਰੀ ਕਹਿੰਦੇ ਨੇ ਕਿ ਉਹ ਮੁੜ ਹੌਲੀ-ਹੌਲੀ ਭਾਰਤ ਨਾਲ ਭਰੋਸਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕੰਮ ਤਦ ਸ਼ੁਰੂ ਹੋਇਆ ਸੀ ਜਦੋਂ ਪ੍ਰਧਾਨ ਮੰਤਰੀ Mark Carney ਨੇ ਜੂਨ 'ਚ ਐਲਬਰਟਾ 'ਚ ਹੋਏ ਜੀ ਸੱਤ ਸੰਮੇਲਨ ਦੌਰਾਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦਿੱਤਾ ਸੀ। ਐਲਬਰਟਾ 'ਚ ਹੋ ਰਹੀਆਂ ਮਿਊਂਸੀਪਲ ਚੋਣਾਂ 'ਚ ਸਾਊਥ ਏਸ਼ੀਅਨ ਭਾਈਚਾਰੇ ਦੇ ਉਮੀਦਵਾਰ ਵੱਡੀ ਗਿਣਤੀ 'ਚ ਆਪਣੀ ਕਿਸਮਤ ਅਜ਼ਮਾ ਰਹੇ ਨੇ। ਸੂਬੇ 'ਚ ਕੈਲਗਰੀ ਅਤੇ ਐਡਮਿੰਟਨ ਸ਼ਹਿਰ 'ਚ ਭਾਈਚਾਰੇ ਦੀ ਵਸੋਂ ਕਾਫੀ ਜ਼ਿਆਦਾ ਹੈ। ਇਹਨਾਂ ਸ਼ਹਿਰਾਂ 'ਚੋਂ ਸਾਊਥ ਏਸ਼ੀਅਨ ਮੂਲ ਦੇ ਕੌਂਸਲਰ, ਮੇਅਰ, ਐਮਐਲਏ ਅਤੇ ਐਮਪੀ ਚੁਣੇ ਜਾਂਦੇ ਰਹੇ ਨੇ। ਐਡਮਿੰਟਨ ਅਤੇ ਕੈਲਗਰੀ ਸ਼ਹਿਰ 'ਚ ਸਾਊਥ ਏਸ਼ੀਅਨ ਮੂਲ ਦੇ ਕਰੀਬ ਡੇਢ ਦਰਜਨ ਉਮੀਦਵਾਰ ਚੋਣ ਮੈਦਾਨ 'ਚ ਨੇ। ਸ਼ਹਿਰ 'ਚ ਮੇਅਰ ਤੋਂ ਇਲਾਵਾ ਚੌਦਾਂ ਕੌਂਸਲਰ ਚੁਣੇ ਜਾਂਦੇ ਨੇ। ਕੈਲਗਰੀ ਦੀ ਮੌਜੂਦਾ ਮੇਅਰ ਪੰਜਾਬੀ ਮੂਲ ਦੀ ਜੋਤੀ ਗੌਡੇਕ ਹੈ ਅਤੇ ਦੋ ਕੌਂਸਲਰ ਪੰਜਾਬੀ ਮੂਲ ਦੇ ਨੇ। ਸ਼ਹਿਰ 'ਚ ਸਾਊਥ ਏਸ਼ੀਅਨ ਮੂਲ ਦੇ ਉਮੀਦਵਾਰਾਂ ਦੀ ਵੱਡੀ ਗਿਣਤੀ ਵਾਰਡ ਤਿੰਨ ਅਤੇ ਪੰਜ 'ਚ ਹੈ। ਇੱਥੋਂ ਰਾਜੇਸ਼ ਅੰਗੁਰਾਲ, ਅਤੁਲ ਚੌਹਾਨ, ਤਰਨ ਢਿੱਲੋਂ, ਸਿਰਾਜ ਸ਼ਾਹ ਤੇ ਜਸਪ੍ਰਿਆ ਜੌਲ ਚੋਣ ਲੜ ਰਹੇ ਨੇ।
ਵਾਰਡ ਪੰਜ ਤੋਂ ਰਾਜ ਧਾਲੀਵਾਲ ਇੱਕ ਵਾਰ ਤੋਂ ਕੌਂਸਲਰ ਬਣਨ ਦੀ ਦੌੜ ਦੇ ਵਿੱਚ ਨੇ। ਧਾਲੀਵਾਲ ਦਾ ਮੁਕਾਬਲਾ ਰੀਤ ਮੁਸ਼ਿਆਣਾ, ਕੈਲਗਰੀ ਪਾਰਟੀ ਦੀ ਸਲੇਟ ਦੇ ਗੁਰਪ੍ਰੀਤ, ਹੈਰੀ ਸਿੰਘ ਪੂਰਬਾ, ਤਾਰਿਕ ਖਾਨ ਅਤੇ ਜਿਗਰ ਪਟੇਲ ਸਮੇਤ ਹੋਰਨਾਂ ਨਾਲ ਹੈ। ਵਾਰਡ ਦਸ ਤੋਂ ਭਾਰਤੀ ਮੂਲ ਦੇ ਤਰਲੋਚਨ ਸੰਧੂ ਤੇ ਮਹਿਮੂਦ ਮੌਰਾ ਸਮੇਤ ਕੁੱਲ ਚਾਰ ਉਮੀਦਵਾਰ ਨੇ। ਬਾਰਾਂ ਨੰਬਰ ਵਾਰਡ ਤੋਂ ਰਾਜਕੁਮਾਰ ਖੁੱਤਣ ਅਤੇ ਵਾਰਡ ਚੌਦਾਂ ਚੋਂ ਸੰਜੀਵ ਰਵਲ ਆਪਣੀ ਕਿਸਮਤ ਅਜ਼ਮਾ ਰਹੇ ਨੇ। ਕੈਲਗਰੀ ਸ਼ਹਿਰ 'ਚ ਟ੍ਰਾਂਜ਼ਿਟ, ਕਿਫਾਇਤੀ ਰਿਹਾਇਸ਼, ਲੋਕਲ ਵਪਾਰੀਆਂ ਨੂੰ ਬਿਹਤਰ ਸਹੂਲਤਾਂ ਦੇਣ ਅਤੇ ਸੁਰੱਖਿਆ ਵਰਗੇ ਮੁੱਦੇ ਅਹਿਮ ਨੇ। ਗੜੇਮਾਰੀ ਕਾਰਨ ਘਰਾਂ ਦਾ ਨੁਕਸਾਨ ਹੋਣ ਦਾ ਮੁੱਦਾ ਵੀ ਪ੍ਰਮੁੱਖ ਹੈ। ਜਸਪ੍ਰਿਆ ਜੌਹਲ ਕਿਫਾਇਤੀ ਜੀਵਨ ਪੱਧਰ ਦੇਣ ਦੇ ਵਾਅਦੇ ਦੇ ਨਾਲ-ਨਾਲ ਸੁਰੱਖਿਆ ਬਾਰੇ ਕੰਮ ਕਰਨ ਦਾ ਵਾਅਦਾ ਕਰ ਰਹੇ ਨੇ। ਜੌਹਲ ਸਿਟੀ ਦੇ ਕੰਮਾਂ 'ਚ ਲਾਲ ਫੀਤਾਸ਼ਾਹੀ ਨੂੰ ਖਤਮ ਕਰਨ ਦੇ ਵਾਅਦੇ ਨਾਲ ਸ਼ਹਿਰ ਦੇ ਲੋਕਲ ਵਪਾਰੀਆਂ ਨੂੰ ਬਿਹਤਰ ਸੁਵਿਧਾਵਾਂ ਦੇਣ ਦੀ ਗੱਲ ਆਖਦੇ ਨੇ। ਕੈਲਗਰੀ ਪਾਰਟੀ ਦੀ ਸਲੇਟ ਤੇ ਵਾਰਡ ਨੰਬਰ ਤਿੰਨ ਤੋਂ ਚੋਣ ਲੜ ਰਹੇ ਅਤੁਲ ਚੌਹਾਨ ਵਾਰਡ ਅਤੇ ਇੱਕ ਵਿਰੋਧੀ ਉਮੀਦਵਾਰ ਰਜੇਸ਼ ਅੰਗੁਰਾਲ ਵਾਰਡ ਨੂੰ ਬਿਹਤਰ ਟ੍ਰਾਂਜ਼ਿਟ ਸਹੂਲਤਾਂ ਦੀ ਗੱਲ ਆਖਦੇ ਨੇ। ਇਸੇ ਵਾਰਡ ਤੋਂ ਉਮੀਦਵਾਰ ਤਰਨ ਚੌਹਾਨ ਸ਼ਹਿਰ ਨਿਵਾਸੀਆਂ ਨੂੰ ਬਿਹਤਰ ਸਹੂਲਤਾਂ ਤੇ ਸੁਰੱਖਿਆ ਦੀ ਕੋਸ਼ਿਸ਼ਾਂ ਕਰਨ ਦੀ ਵਕਾਲਤ ਕਰ ਰਹੇ ਨੇ। ਧਾਲੀਵਾਲ ਆਪਣੀ ਪਹਿਲੀ ਟਰਮ ਦੌਰਾਨ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਨੇ, ਜਿਨ੍ਹਾਂ ਵਿੱਚ ਨਵੇਂ ਬੱਸ ਰੂਟ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਪ੍ਰੋਜੈਕਟਾਂ ਲਈ ਲਿਆਂਦੀ ਫੰਡਿੰਗ ਸ਼ਾਮਲ ਹੈ। ਰੀਤ ਮੁਸ਼ਿਆਣਾ ਚੋਣ ਜਿੱਤਣ ਤੇ ਚਾਰ ਸਾਲ ਲਈ ਟੈਕਸ ਫਰੀਜ਼ ਕਰਨ ਦੀ ਗੱਲ ਆਖਦੇ ਨੇ। ਕੈਲਗਰੀ ਪਾਰਟੀ ਦੀ ਸਲੇਟ ਤੋਂ ਵਾਰਡ ਪੰਜ ਤੋਂ ਪੰਜਾਬੀ ਮੂਲ ਦੇ ਗੁਰਪ੍ਰੀਤ ਹਾਊਸਿੰਗ, ਪਾਰਕ, ਟ੍ਰਾਂਜ਼ਿਟ ਅਤੇ ਹੋਰ ਸਹੂਲਤਾਂ ਦੇ ਮੁੱਦੇ ਤੇ ਚੋਣ ਲੜ ਰਹੇ ਨੇ। ਇਸੇ ਵਾਰਡ ਤੋਂ ਉਮੀਦਵਾਰ ਹੈਰੀ ਸਿੰਘ ਪੂਰਬਾ ਗੜੇਮਾਰੀ ਕਾਰਨ ਘਰਾਂ ਦੇ ਹੁੰਦੇ ਨੁਕਸਾਨ ਬਾਬਤ ਕੰਮ ਕਰਨ ਦਾ ਵਾਅਦਾ ਕਰ ਰਹੇ ਨੇ। ਕੌਂਸਲ ਚੋਣਾਂ 'ਚ ਉਮੀਦਵਾਰ ਜਿਗਰ ਪਟੇਲ ਪਾਰਦਰਸ਼ੀ ਤੇ ਜਵਾਬਦੇਹ ਲੀਡਰਸ਼ਿਪ ਨੂੰ ਯਕੀਨੀ ਬਣਾਉਣਗੇ। ਵਾਰਡ ਚੌਦਾਂ ਤੋਂ ਉਮੀਦਵਾਰ ਸੰਜੀਵ ਰਵਲ ਐਲ ਆਰ ਟੀ ਐਕਸਟੈਂਸ਼ਨ ਬਾਬਤ ਕੰਮ ਕਰਨ ਦਾ ਵਾਅਦਾ ਕਰ ਰਹੇ ਨੇ। ਐਡਮਿੰਟਨ ਸ਼ਹਿਰ 'ਚ ਵੀ ਕੁਝ ਥਾਵਾਂ ਤੇ ਪ੍ਰਮੁੱਖ ਮੁਕਾਬਲਾ ਸਾਊਥ ਏਸ਼ੀਅਨ ਉਮੀਦਵਾਰਾਂ ਦਰਮਿਆਨ ਹੈ। ਸਸਪੋਮੀਟਾਪੀ ਵਾਰਡ ਤੋਂ ਹਰਮਨ ਕੰਦੋਲਾ, ਸੁਖੀ ਰੰਧਾਵਾ, ਅਸ਼ੋਕ ਸੂਈ ਅਤੇ ਇਮਰਾਨ ਬਸ਼ੀਰ ਉਮੀਦਵਾਰ ਨੇ। ਇਸ ਤੋਂ ਇਲਾਵਾ ਸਾਊਥ ਏਸ਼ੀਅਨ ਮੂਲ ਦੀ ਜੋਤੀ ਬੁੱਟਰ, ਰੁਪੇਸ਼ ਪਟੇਲ, ਮੁਹੰਮਦ ਅਲੀ ਕਮਲ, ਬਨੀਸ਼ਾ ਸੰਧੂ ਤੇ ਯੋਗੇਸ਼ ਗਰਗ ਚੋਣ ਮੈਦਾਨ 'ਚ ਨੇ। ਜੈਨਟ ਬਰਾਊਨ ਓਪੀਨੀਅਨ ਰਿਸਰਚ ਦੁਆਰਾ ਕੀਤੇ ਸਰਵੇ 'ਚ ਵੋਟਰਾਂ ਨੇ ਬਰਫ਼ ਦੀ ਸਫਾਈ, ਸੜਕਾਂ ਦੀ ਦੇਖਭਾਲ, ਅਪਰਾਧ ਅਤੇ ਬੇਘਰਾਂ ਦੀ ਸਮੱਸਿਆ ਨੂੰ ਪ੍ਰਮੁੱਖ ਮੁੱਦੇ ਦੱਸਿਆ। ਪੰਜਾਬੀ ਮੂਲ ਦੀ ਜੋਤੀ ਬੁੱਟਰ, ਜੋ ਕਿ ਐਲਬਰਟਾ ਸਰਕਾਰ 'ਚ ਸਲਾਹਕਾਰ ਦੀ ਭੂਮਿਕਾ ਨਿਭਾ ਚੁੱਕੀ ਹੈ, ਵੱਲੋਂ ਸ਼ਹਿਰ ਦੇ ਵਿੱਚ ਹੋਰ ਨੌਕਰੀਆਂ ਪੈਦਾ ਕਰਨ ਤੇ ਬਿਹਤਰ ਟ੍ਰਾਂਜ਼ਿਟ ਸਹੂਲਤਾਂ ਲਈ ਕੰਮ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ। ਪੰਜਾਬੀ ਮੂਲ ਦੇ ਹਰਮਨ ਕੰਦੋਲਾ ਟੈਕਸ ਨੂੰ ਵੀਹ ਫੀਸਦ ਘਟਾਉਣ ਦੇ ਨਾਲ-ਨਾਲ ਟ੍ਰਾਂਜ਼ਿਟ ਸੇਫਟੀ ਐਮਰਜੈਂਸੀ ਐਲਾਨਣ ਦੀ ਗੱਲ ਆਖ ਰਹੇ ਨੇ। ਬਨੀਸ਼ਾ ਸੰਧੂ, ਜੋ ਕਿ ਬੈਟਰ ਐਡਮਿੰਟਨ ਦੀ ਸਲੇਟ ਤੋਂ ਚੋਣ ਲੜ ਰਹੇ ਨੇ, ਸੁਰੱਖਿਆ ਵਧਾਉਣ ਤੇ ਟੈਕਸ ਘਟਾਉਣ ਦੇ ਵਾਅਦੇ ਨਾਲ ਚੋਣ ਲੜ ਰਹੇ ਨੇ। ਕੌਂਸਲ ਚੋਣਾਂ 'ਚ ਉਮੀਦਵਾਰ ਸੰਦੀਪ ਸਿੰਘ ਵੀ ਸ਼ਹਿਰ ਨਿਵਾਸੀਆਂ ਲਈ ਠੋਸ ਕਦਮ ਚੁੱਕਣ ਦੀ ਗੱਲ ਆਖ ਰਹੇ ਨੇ।
Canada 'ਚ ਤਿੰਨ ਪੰਜਾਬੀਆਂ ਦੀ ਗ੍ਰਿਫਤਾਰੀ ਮਗਰੋਂ ਕੀਤੀ ਬਦਲਾ ਲਊ ਕਾਰਵਾਈ ਦੌਰਾਨ ਇੱਕ ਸਾਊਥ ਏਸ਼ੀਅਨ ਪਰਿਵਾਰ ਦਾ ਘਰ ਗੋਲੀਆਂ ਨਾਲ ਵਿੰਨ੍ਹ ਦਿੱਤਾ ਗਿਆ ਤੇ ਸਰੀ ਪੁਲਿਸ ਦੇ ਵੱਲੋਂ ਗੋਲੀਬਾਰੀ ਦੀ ਵਾਰਦਾਤ ਜ਼ਬਰੀ ਵਸੂਲੀ ਦੇ ਮਾਮਲਿਆਂ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਗੋਲੀਬਾਰੀ ਦੌਰਾਨ ਪੱਚੀ ਸਾਲ ਦੀ ਇੱਕ ਔਰਤ ਗੰਭੀਰ ਜ਼ਖਮੀ ਹੋਈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਘਰ ਉੱਤੇ ਘੱਟੋ-ਘੱਟ ਸੱਤ ਗੋਲੀਆਂ ਚੱਲੀਆਂ ਤੇ ਵਾਰਦਾਤ ਵੇਲੇ ਘਰ ਵਿੱਚ ਪਰਿਵਾਰਕ ਮੈਂਬਰਾਂ ਤੇ ਕਿਰਾਏਦਾਰਾਂ ਦੇ ਰੂਪ 'ਚ ਵੀਹ ਜਣੇ ਮੌਜੂਦ ਸਨ। ਸਰੀ ਪੁਲਿਸ ਦੇ ਸਟਾਫ ਸਾਰਜੈਂਟ ਲਿੰਡਜ਼ੀ ਹੌਟਨ ਮੁਤਾਬਕ ਵਾਰਦਾਤ ਦੌਰਾਨ ਸ਼ੱਕੀਆਂ ਨੇ ਇੱਕ ਸੌ ਤਿੰਨ ਏ ਐਵਨਿਊ ਦੇ ਤੇਰਾਂ ਹਜ਼ਾਰ ਬਲਾਕ ਵਿਚਲੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਗੋਲੀਬਾਰੀ ਵੇਲੇ ਘਰ ਵਿੱਚ ਮੌਜੂਦ ਇੱਕ ਕਿਰਾਏਦਾਰ ਨੇ ਦੱਸਿਆ ਕਿ ਉਹ ਪਹਿਲਾਂ ਇੱਕ ਸੌ ਇਕਤਾਲੀ ਸਟਰੀਟ ਦੇ ਦਸ ਹਜ਼ਾਰ ਸੱਤ ਸੌ ਬਲਾਕ 'ਚ ਰਹਿ ਰਿਹਾ ਸੀ, ਜਿੱਥੇ ਛੇ ਅਕਤੂਬਰ ਨੂੰ ਗੋਲੀਆਂ ਚੱਲੀਆਂ ਤੇ ਉਸ ਨੇ ਡਰ ਦੇ ਮਾਰੇ ਉਹ ਘਰ ਛੱਡ ਦਿੱਤਾ। ਹੁਣ ਉਹ ਨਵੇਂ ਟਿਕਾਣੇ ਤੇ ਆਇਆ ਤਾਂ ਉੱਥੇ ਵੀ ਗੋਲੀਆਂ ਨਾਲ ਸਵਾਗਤ ਕੀਤਾ ਗਿਆ। ਕਿਰਾਏਦਾਰ ਮੁਤਾਬਕ ਦੋਹਾਂ ਮਕਾਨਾਂ ਦਾ ਮਾਲਕ ਇੱਕੋ ਹੀ ਹੈ ਤੇ ਸੰਭਾਵਿਤ ਤੌਰ ਤੇ ਇਸੇ ਕਰਕੇ ਇੱਕ ਹਫ਼ਤੇ ਦੇ ਅੰਦਰ ਦੋਹਾਂ ਥਾਵਾਂ ਤੇ ਗੋਲੀਆਂ ਚੱਲ ਗਈਆਂ। ਇੱਥੇ ਦੱਸਣਾ ਬਣਦਾ ਹੈ ਕਿ ਮੌਜੂਦਾ ਵਰ੍ਹੇ ਦੌਰਾਨ ਜ਼ਬਰੀ ਵਸੂਲੀ ਦੇ ਸਤਵੰਜਾ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਹਨਾਂ ਵਿੱਚੋਂ ਬੱਤੀ ਗੋਲੀਬਾਰੀ ਨਾਲ ਸੰਬੰਧਿਤ ਰਹੇ। ਗੋਲੀ ਲੱਗਣ ਕਾਰਨ ਜ਼ਖਮੀ ਹੋਣ ਦਾ ਪਹਿਲਾ ਮਾਮਲਾ ਦੋ ਹਜ਼ਾਰ ਪੱਚੀ 'ਚ ਦਰਜ ਕੀਤਾ ਗਿਆ ਹੈ। ਲਿੰਡਜ਼ੀ ਹੌਟਨ ਦਾ ਕਹਿਣਾ ਸੀ ਕਿ ਹਿੰਸਾ ਦੀਆਂ ਇਹ ਵਾਰਦਾਤਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ ਤੇ ਸ਼ੱਕੀਆਂ ਦੀ ਪੈੜ ਨੱਪਣ ਲਈ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਸਰੀ ਪੁਲਿਸ ਵੱਲੋਂ ਜ਼ਬਰੀ ਵਸੂਲੀ ਦੇ ਮਾਮਲਿਆਂ ਤਹਿਤ ਤੇਈ ਸਾਲ ਦੇ ਮਨਦੀਪ ਗਿੱਧਾ, ਵੀਹ ਸਾਲ ਦੇ ਨਿਰਮਾਣਦੀਪ ਚੀਮਾ ਤੇ ਛੱਬੀ ਸਾਲ ਦੇ ਅਰੁਣਦੀਪ ਸਿੰਘ ਸਣੇ ਸੱਤ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇੱਕ ਸਮਾਗਮ ਦੌਰਾਨ ਕਿਹਾ ਕਿ ਐਕਸਟੋਰਸ਼ਨ ਕਾਲਜ਼ ਕਰਨ ਵਾਲਿਆਂ ਦੀ ਨਕੇਲ ਕੱਸਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ ਤੇ ਹਰ ਉਸ ਸ਼ਖਸ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਜਿਸ ਨੂੰ ਅਜਿਹੀਆਂ ਕਾਲਜ਼ ਜਾਂ ਧਮਕੀਆਂ ਭਰੇ ਸੁਨੇਹੇ ਆਉਂਦੇ ਨੇ। ਦੂਜੇ ਪਾਸੇ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਗਿਰੋਹ ਨਾਲ ਸੰਬੰਧਿਤ ਗੈਂਗਸਟਰ ਅਮਿਤ ਸ਼ਰਮਾ ਉਰਫ ਜੈਕ ਪੰਡਿਤ ਨੂੰ ਅਮਰੀਕਾ 'ਚ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਹੈ। ਵਫਾਦਾਰੀ ਬਦਲਣ ਤੋਂ ਪਹਿਲਾਂ ਜੈਕ ਪੰਡਿਤ ਲਾਰੈਂਸ ਬਿਸ਼ਨੋਈ ਗਿਰੋਹ ਵਾਸਤੇ ਆਰਥਿਕ ਮਦਦ ਮੁਹੱਈਆ ਕਰਵਾਉਣ ਦਾ ਕੰਮ ਕਰਦਾ ਸੀ। ਓਂਟੈਰੀਓ ਦੇ ਪ੍ਰੀਮੀਅਰ Doug Ford ਦਾ ਟਾਕਰਾ ਇੱਕ ਲੁਟੇਰੇ ਨਾਲ ਹੋ ਗਿਆ ਅਤੇ ਉਹਨਾਂ ਨੇ ਲੁੱਟ ਦਾ ਸਾਰਾ ਮਾਲ ਉਸ ਕੋਲੋਂ ਕਢਵਾ ਲਿਆ। ਐਮਪਾਇਰ ਕਲੱਬ ਦੇ ਖਚਾਖੱਚ ਭਰੇ ਕਮਰੇ 'ਚ ਦਿਲਚਸਪ ਕਿੱਸਾ ਸਾਂਝਾ ਕਰਦਿਆਂ Doug Ford ਨੇ ਦੱਸਿਆ ਕਿ ਬੀਤੇ ਜੁਲਾਈ ਮਹੀਨੇ ਦੌਰਾਨ ਉਹ ਕੁਝ ਬੂਟੇ ਲੈਣ ਹੋਮ ਡਿਪੂ ਵੱਲ ਗਏ। ਜਿਉਂ ਹੀ ਉਹ ਸਟੋਰ ਦੇ ਬਾਹਰ ਪੁੱਜੇ ਤਾਂ ਇੱਕ ਸ਼ਖਸ ਨੂੰ ਬੈਗ ਲੈ ਕੇ ਦੌੜਦਿਆਂ ਦੇਖਿਆ, ਜਿਸ ਦਾ ਪਿੱਛਾ ਸਟੋਰ ਮੈਨੇਜਰ ਤੇ ਸਿਕਿਉਰਿਟੀ ਵਾਲੇ ਕਰ ਰਹੇ ਸਨ। Doug Ford ਮੁਤਾਬਕ ਹਾਲੇ ਉਹ ਆਪਣੀ ਕਾਰ ਚੋਂ ਬਾਹਰ ਨਹੀਂ ਸਨ ਆਏ ਅਤੇ ਉਹਨਾਂ ਨੇ ਲੁਟੇਰੇ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ, ਪਰ ਸਟੋਰ ਮੈਨੇਜਰ ਅਤੇ ਸਿਕਿਉਰਿਟੀ ਵਾਲੇ ਨੇ ਅਜਿਹਾ ਕਰਨ ਤੋਂ ਰੋਕਿਆ। ਇਸ ਦੇ ਬਾਵਜੂਦ Doug Ford ਲੁਟੇਰੇ ਦੇ ਪਿੱਛੇ ਗਏ ਤੇ ਕੁਝ ਦੂਰ ਜਾ ਕੇ ਉਸ ਨੂੰ ਘੇਰ ਲਿਆ। ਪ੍ਰੀਮੀਅਰ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਸਨ ਤੇ ਉਹਨਾਂ ਨੇ ਲੁਟੇਰੇ ਨੂੰ ਬੈਗ ਖਾਲੀ ਕਰਨ ਦਾ ਹੁਕਮ ਦਿੱਤਾ। Doug Ford ਨੇ ਇਹ ਵੀ ਕਿਹਾ ਕਿ ਜੇ ਬੈਗ ਖਾਲੀ ਨਾ ਕੀਤਾ ਤਾਂ ਕੁੱਟ ਖਾਣ ਵਾਸਤੇ ਤਿਆਰ ਹੋ ਜਾਵੋ।
ਓਨਟਾਰੀਓ ਦੇ ਪ੍ਰੀਮੀਅਰ ਮੁਤਾਬਕ ਉਹ ਬਹੁਤ ਗੁੱਸੇ 'ਚ ਸਨ ਤੇ ਇਸੇ ਦੌਰਾਨ ਲੁਟੇਰੇ ਨੇ ਆਪਣੇ ਬੈਗ 'ਚੋਂ ਸਾਅ ਬਲੇਡ ਕੱਢ ਕੇ ਬਾਹਰ ਰੱਖ ਦਿੱਤਾ, ਜੋ ਉਸਨੇ ਸਟੋਰ ਦੇ ਵਿੱਚੋਂ ਚੋਰੀ ਕੀਤਾ ਸੀ। ਅੰਤ 'ਚ Doug Ford ਨੇ ਲੁਟੇਰੇ ਨੂੰ ਨਸੀਹਤ ਦਿੱਤੀ ਕਿ ਜੇ ਉਹ ਦੁਬਾਰਾ ਇਸ ਪਾਰਕਿੰਗ 'ਚ ਨਜ਼ਰ ਆਇਆ ਤਾਂ ਅਜਿਹਾ ਕੁਟਾਪਾ ਚੜ੍ਹੇਗਾ ਕਿ ਕਦੇ ਸੋਚਿਆ ਵੀ ਨਹੀਂ ਹੋਣਾ। Doug Ford ਦੀ ਇਹ ਕਹਾਣੀ ਬਹੁਤਿਆਂ ਨੂੰ ਪਸੰਦ ਆਈ, ਪਰ ਲਿਬਰਲ ਪਾਰਟੀ ਦੇ ਵਿਧਾਇਕ ਜੌਨ ਫਰੇਜ਼ਰ, ਜੋ ਕਿਸੇ ਵੇਲੇ ਸਟੋਰ ਮੈਨੇਜਰ ਸਨ, ਨੇ ਪ੍ਰੀਮੀਅਰ ਦੀਆਂ ਹਰਕਤਾਂ ਨੂੰ ਗੈਰ ਜ਼ਿੰਮੇਵਾਰੀ ਵਾਲੀ ਕਰਾਰ ਦਿੱਤਾ। ਜੌਨ ਫਰੇਜ਼ਰ ਨੇ ਕਿਹਾ ਕਿ ਜੇ ਕਿਸੇ ਲੁਟੇਰੇ ਕੋਲ ਬੈਗ ਮੌਜੂਦ ਹੈ ਤੇ ਉਹ ਪਾਰਕਿੰਗ 'ਚ ਆ ਚੁੱਕਾ ਹੈ ਤਾਂ ਉਸ ਦਾ ਪਿੱਛਾ ਬਿਲਕੁਲ ਨਾ ਕੀਤਾ ਜਾਵੇ, ਕਿਉਂਕਿ ਕੋਈ ਨਹੀਂ ਜਾਣਦਾ ਕਿ ਉਸ ਦੇ ਬੈਗ ਦੇ ਵਿੱਚ ਕੀ ਹੈ। ਉਸ ਕੋਲ ਛੁਰਾ ਜਾਂ ਕੋਈ ਹੋਰ ਖਤਰਨਾਕ ਹਥਿਆਰ ਹੋ ਸਕਦਾ ਹੈ ਤੇ ਤੁਸੀਂ ਗੰਭੀਰ ਹਾਲਤ 'ਚ ਘਿਰ ਸਕਦੇ ਹੋ। ਫਰੇਜ਼ਰ ਨੇ Doug Ford ਨੂੰ ਸੁਚੇਤ ਰਹਿਣ ਦੀ ਨਸੀਹਤ ਦਿੰਦਿਆਂ ਕਿਹਾ ਕਿ ਪੁਲਿਸ ਅਫਸਰਾਂ ਦੇ ਸੁਝਾਅ ਨੂੰ ਮੰਨਿਆ ਜਾਵੇ, ਜਿਨ੍ਹਾਂ ਤੋਂ ਅੱਖ ਬਚਾ ਕੇ ਉਹ ਉਸ ਦਿਨ ਸਟੋਰ ਤੇ ਪੁੱਜੇ ਸਨ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਅਫਸਰ ਤੁਹਾਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਨੇ, ਕਿਉਂਕਿ ਤੁਸੀਂ ਅਹਿਮ ਅਹੁਦੇ ਤੇ ਬੈਠੇ ਹੋ। ਟੋਰਾਂਟੋ ਦੀ ਇੱਕ ਉਸਾਰੀ ਅਧੀਨ ਇਮਾਰਤ 'ਚ ਹੋਏ ਧਮਾਕੇ 'ਚ ਸੱਤ ਵਰਕਰ ਜ਼ਖਮੀ ਹੋ ਗਏ। ਇਹਨਾਂ ਵਿੱਚੋਂ ਚਾਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਟੋਰਾਂਟੋ ਪੁਲਿਸ ਦੇ ਅਨੁਸਾਰ ਇਹ ਘਟਨਾ ਐਸਥਰ ਸ਼ਾਈਨਰ ਬੁਲੇਵਾਰਡ ਅਤੇ ਪ੍ਰੋਵੋਸਟ ਡਰਾਈਵ ਨੇੜੇ ਬਣ ਰਹੀ ਇੱਕ ਇਮਾਰਤ 'ਚ ਵਾਪਰੀ। ਟੋਰਾਂਟੋ ਫਾਇਰ ਸਰਵਿਸਿਜ਼ ਦੇ ਡਿਵੀਜ਼ਨ ਕਮਾਂਡਰ ਪੌਲ ਓਬਰਾਇਨ ਨੇ ਦੱਸਿਆ ਕਿ ਮੌਕੇ ਤੇ ਗੈਸ ਧਮਾਕੇ ਦੀ ਸੂਚਨਾ ਮਿਲਣ ਮਗਰੋਂ ਫਾਇਰ ਦਸਤਾ ਮੌਕੇ ਤੇ ਪਹੁੰਚਿਆ, ਪਰ ਉੱਥੇ ਕੋਈ ਅੱਗ ਨਹੀਂ ਸੀ। ਬਜਾਏ ਇਸ ਦੇ ਉਹਨਾਂ ਨੂੰ ਝੁਲਸਣ ਦੇ ਨਿਸ਼ਾਨਾਂ ਵਾਲੇ ਕਈ ਜ਼ਖਮੀ ਮਿਲੇ। ਧਮਾਕਾ ਇਮਾਰਤ ਦੇ ਪੈਂਟ ਹਾਊਸ ਲੈਵਲ ਤੇ ਮੌਜੂਦ ਬਾਇਲਰ ਰੂਮ 'ਚ ਹੋਇਆ। ਇਹ ਸਪਸ਼ਟ ਨਹੀਂ ਕਿ ਘਟਨਾ ਵੇਲੇ ਉੱਥੇ ਕਿੰਨੇ ਵਰਕਰ ਮੌਜੂਦ ਸਨ। ਟੋਰਾਂਟੋ ਪੁਲਿਸ ਨੇ ਕਿਹਾ ਕਿ ਇਮਾਰਤ ਦੇ ਅੰਦਰ ਮੌਜੂਦ ਸਾਰੇ ਵਰਕਰਾਂ ਨੂੰ ਤੁਰੰਤ ਬਾਹਰ ਕੱਢ ਲਿਆ ਗਿਆ। ਟੋਰਾਂਟੋ ਪੈਰਾਮੈਡਿਕ ਸਰਵਿਸਿਜ਼ ਦੇ ਚੀਫ ਬਿਕਰਮ ਚਾਵਲਾ ਨੇ ਪੁਸ਼ਟੀ ਕੀਤੀ ਕਿ ਸੱਤ ਵਰਕਰ ਹਸਪਤਾਲ ਭੇਜੇ ਗਏ, ਜਿਨ੍ਹਾਂ ਚੋਂ ਤਿੰਨ ਮਾਮੂਲੀ ਜ਼ਖਮੀ ਸਨ, ਪਰ ਚਾਰ ਵਰਕਰਾਂ ਦੇ ਜ਼ਖਮ ਜਾਨਲੇਵਾ ਸਾਬਤ ਹੋ ਸਕਦੇ ਨੇ। ਉਹਨਾਂ ਨੇ ਨਿੱਜਤਾ ਦੇ ਮੱਦੇਨਜ਼ਰ ਜ਼ਖਮਾਂ ਦੀ ਕਿਸਮ ਬਾਰੇ ਹੋਰ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ। ਘਟਨਾ ਮਗਰੋਂ ਕਈ ਕੰਸਟਰਕਸ਼ਨ ਵਰਕਰ ਇਮਾਰਤ ਦੇ ਬਾਹਰ ਇਕੱਠੇ ਹੋ ਗਏ। ਲੂਕ ਪ੍ਰਾਵਿਕਾ, ਜੋ ਉੱਥੇ ਕੰਮ ਕਰਦੇ ਨੇ, ਨੇ ਕਿਹਾ ਕਿ ਉਹਨਾਂ ਨੇ ਸੁਣਿਆ ਸੀ ਕਿ ਉੱਥੇ ਗੈਸ ਲੀਕ ਅਤੇ ਧਮਾਕਾ ਹੋਇਆ, ਜਿਸ ਵਿੱਚ ਕੁਝ ਵਰਕਰ ਝੁਲਸ ਗਏ। ਉਹਨਾਂ ਕਿਹਾ ਕਿ ਇਹ ਘਟਨਾ ਨਿਸ਼ਚਿਤ ਤੌਰ ਤੇ ਚਿੰਤਾਜਨਕ ਹੈ। ਮੈਂ ਦੁਆ ਕਰਦਾ ਹਾਂ ਕਿ ਮੇਰੇ ਸਾਥੀ ਜਲਦੀ ਠੀਕ ਹੋਣ। ਓਬਰਾਇਨ ਨੇ ਦੱਸਿਆ ਕਿ ਟੋਰਾਂਟੋ 'ਚ ਇਸ ਤਰ੍ਹਾਂ ਦੇ ਗੈਸ ਧਮਾਕੇ ਬਹੁਤ ਹੀ ਘੱਟ ਵੇਖਣ ਨੂੰ ਮਿਲਦੇ ਨੇ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਕਿਹੜੀ ਕਿਸਮ ਦੀ ਗੈਸ ਇਸ ਹਾਦਸੇ ਦਾ ਕਾਰਨ ਬਣੀ। ਘਟਨਾ ਦੀ ਜਾਂਚ ਜਾਰੀ ਹੈ ਤੇ ਲੇਬਰ ਮੰਤਰਾਲੇ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਮੰਤਰਾਲੇ ਦੇ ਇੱਕ ਬੁਲਾਰੇ ਨੇ ਈਮੇਲ ਰਾਹੀਂ ਪੁਸ਼ਟੀ ਕੀਤੀ ਕਿ ਇੱਕ ਇੰਸਪੈਕਟਰ ਨੂੰ ਜਾਂਚ ਲਈ ਤਾਇਨਾਤ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜਾਂਚ ਚੱਲ ਰਹੀ ਹੋਣ ਕਰਕੇ ਹੋਰ ਜਾਣਕਾਰੀ ਇਸ ਵੇਲੇ ਨਹੀਂ ਦਿੱਤੀ ਜਾ ਸਕਦੀ।
ਕੈਨੇਡੀਅਨ ਟਾਇਰ ਕਾਰਪੋਰੇਸ਼ਨ ਨੇ ਦੱਸਿਆ ਹੈ ਕਿ ਉਸ ਦੇ ਈ-ਕਾਮਰਸ ਡੇਟਾਬੇਸ ਦਾ ਡਾਟਾ ਚੋਰੀ ਹੋਇਆ ਹੈ, ਜਿਸ ਨਾਲ ਗਾਹਕਾਂ ਦੀ ਨਿੱਜੀ ਜਾਣਕਾਰੀ ਲੀਕ ਹੋ ਗਈ ਹੈ। ਕੰਪਨੀ ਵੱਲੋਂ ਜਾਰੀ ਕੀਤੇ ਬਿਆਨ ਅਨੁਸਾਰ ਇਹ ਡਾਟਾ ਉਹਨਾਂ ਗਾਹਕਾਂ ਨਾਲ ਸੰਬੰਧਿਤ ਹੈ ਜਿਨ੍ਹਾਂ ਨੇ ਕੈਨੇਡੀਅਨ ਟਾਇਰ, ਸਪੋਰਟ ਚੈੱਕ, ਮਾਰਕਸ ਜਾਂ ਪਾਰਟੀ ਸਿਟੀ ਉੱਤੇ ਆਨਲਾਈਨ ਖਾਤਾ ਬਣਾਇਆ ਹੋਇਆ ਸੀ। ਚੋਰੀ ਹੋਈ ਜਾਣਕਾਰੀ 'ਚ ਨਾਂ, ਪਤੇ, ਈਮੇਲ ਐਡਰੈਸ, ਜਨਮ ਸਾਲ, ਇਨਕ੍ਰਿਪਟ ਕੀਤੇ ਪਾਸਵਰਡ ਅਤੇ ਕੁਝ ਮਾਮਲਿਆਂ 'ਚ ਅਧੂਰੇ ਕ੍ਰੈਡਿਟ ਕਾਰਡ ਨੰਬਰ ਸ਼ਾਮਿਲ ਨੇ। ਕੰਪਨੀ ਨੇ ਇਹ ਵੀ ਪੁਸ਼ਟੀ ਕੀਤੀ ਕਿ ਕਰੀਬ ਡੇਢ ਲੱਖ ਖਾਤਾ ਧਾਰਕਾਂ ਦੀ ਪੂਰੀ ਜਨਮ ਤਰੀਕ ਦੀ ਡਾਟਾ ਵੀ ਲੀਕ ਦਾ ਹਿੱਸਾ ਸੀ। ਹਾਲਾਂਕਿ ਕੈਨੇਡੀਅਨ ਟਾਇਰ ਨੇ ਇਹ ਕਿਹਾ ਹੈ ਕਿ ਜਾਣਕਾਰੀ ਇੰਨੀ ਨਹੀਂ ਸੀ ਕਿ ਕਿਸੇ ਗਾਹਕ ਦੇ ਖਾਤੇ ਤੱਕ ਪਹੁੰਚ ਹਾਸਲ ਕਰਕੇ ਖਰੀਦਦਾਰੀ ਕੀਤੀ ਜਾ ਸਕੇ। ਇਹਨਾਂ ਘਟਨਾਵਾਂ ਦਾ ਕੰਪਨੀ ਦੀਆਂ ਇਨ ਸਟੋਰ ਸੇਵਾਵਾਂ ਉੱਤੇ ਕੋਈ ਅਸਰ ਨਹੀਂ ਪਿਆ। ਕੰਪਨੀ ਨੇ ਦੱਸਿਆ ਕਿ ਉਸ ਨੇ ਦੋ ਅਕਤੂਬਰ ਨੂੰ ਇਸ ਸਮੱਸਿਆ ਦੀ ਪਛਾਣ ਕੀਤੀ ਸੀ ਅਤੇ ਤੁਰੰਤ ਇਸ ਨੂੰ ਠੀਕ ਕਰ ਦਿੱਤਾ। ਹੁਣ ਕੰਪਨੀ ਸਾਈਬਰ ਸੁਰੱਖਿਆ ਮਾਹਿਰਾਂ ਦੀ ਮਦਦ ਨਾਲ ਆਪਣੇ ਸਿਸਟਮ ਨੂੰ ਹੋਰ ਮਜ਼ਬੂਤ ਕਰਨ ਦੀ ਪ੍ਰਕਿਰਿਆ 'ਚ ਹੈ। ਐਡਮਿੰਟਨ ਡਰੱਗ ਅਤੇ ਗੈਂਗ ਐਨਫੋਰਸਮੈਂਟ ਵਿਭਾਗ ਨੇ ਪੋਸਤ ਦੀ ਖੇਤੀ ਦੇ ਮਾਮਲੇ 'ਚ ਚਾਰ ਪੰਜਾਬੀਆਂ ਤੇ ਦੋਸ਼ ਲਗਾਏ ਨੇ। ਪੁਲਿਸ ਅਧਿਕਾਰੀਆਂ ਅਨੁਸਾਰ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਥਰਟੀ ਫੋਰਥ ਸਟਰੀਟ ਅਤੇ ਇੱਕ ਸੌ ਪਚਾਨਵੇਂ ਐਵਨਿਊ ਦੇ ਖੇਤਰ 'ਚ ਇੱਕ ਜਾਇਦਾਦ ਤੇ ਤਲਾਸ਼ੀ ਵਾਰੰਟ ਲਾਗੂ ਕੀਤਾ ਗਿਆ। ਇਸ ਰਿਹਾਇਸ਼ ਦੇ ਪਿੱਛੇ ਅਫੀਮ ਦੇ ਬੂਟੇ ਉਗਾਏ ਜਾ ਰਹੇ ਸਨ ਤੇ ਉੱਥੇ ਹੀ ਅਧਿਕਾਰੀਆਂ ਨੇ ਲਗਭਗ ਸੱਠ ਹਜ਼ਾਰ ਪੋਸਤ ਦੇ ਪੌਦੇ ਲੱਭੇ। ਇਸ ਖੇਤ ਦਾ ਅਨੁਮਾਨਿਤ ਮੁੱਲ ਇੱਕ ਲੱਖ ਸੱਠ ਹਜ਼ਾਰ ਡਾਲਰ ਤੋਂ ਪੰਜ ਲੱਖ ਡਾਲਰ ਤੱਕ ਹੈ। ਦੋ ਦਿਨਾਂ ਦੀ ਜਾਂਚ ਦੌਰਾਨ ਅਧਿਕਾਰੀਆਂ ਨੇ ਹੋਰ ਪੋਸਤ ਦੇ ਬੀਜ ਅਤੇ ਡੋਡਾ ਪਾਊਡਰ ਵੀ ਬਰਾਮਦ ਕੀਤਾ, ਜੋ ਅਫੀਮ ਦੇ ਡੋਡਿਆਂ ਨੂੰ ਪੀਸ ਕੇ ਬਣਾਇਆ ਜਾਂਦਾ ਹੈ ਤੇ ਇਸ ਨੂੰ ਦਰਦ ਨਿਵਾਰਕ ਪ੍ਰਭਾਵਾਂ ਵਾਲੀ ਇੱਕ ਤਰ੍ਹਾਂ ਦੀ ਚਾਹ ਬਣਾਉਣ ਲਈ ਵਰਤਿਆ ਜਾਂਦਾ ਹੈ। ਪੁਲਿਸ ਵੱਲੋਂ ਇਸ ਸੰਬੰਧੀ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਸ਼ਨਾਖਤ ਬਾਈ ਸਾਲਾ ਸੁਖਦੀਪ ਧਨੌਆ, ਚਾਲੀ ਸਾਲਾ ਕੁਲਵਿੰਦਰ ਸਿੰਘ, ਤੇਤੀ ਸਾਲਾ ਸੰਦੀਪ ਡਾਂਗੀਵਾਲ ਤੇ ਤੀਹ ਸਾਲਾ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਉਸ ਵੇਲੇ ਆਇਆ ਜਦੋਂ ਪੌਦਿਆਂ ਦੀਆਂ ਕਲੀਆਂ ਮਿਲੀਆਂ। ਤਦ ਪੁਲਿਸ ਨੇ ਫਾਰਮ ਹਾਊਸ ਦੀ ਤਲਾਸ਼ੀ ਲਈ। ਉੱਥੇ ਉਹਨਾਂ ਨੂੰ ਭੁੱਕੀ ਅਤੇ ਭੁੱਕੀ ਦੇ ਬੀਜ ਦੇ ਵੱਡੇ ਟੁਕੜੇ ਮਿਲੇ, ਜੋ ਜ਼ਮੀਨੀ ਕਣਕ ਤੋਂ ਬਣੇ ਸਨ। ਐਡਮਿੰਟਨ ਪੁਲਿਸ ਦੇ ਬੁਲਾਰੇ ਸਾਰਜੈਂਟ ਮਾਰਕੋ ਐਂਟੋਨੀਓ ਨੇ ਦੱਸਿਆ ਕਿ ਰਾਜਧਾਨੀ ਸ਼ਹਿਰ ਦੇ ਉੱਤਰ ਪੂਰਬੀ ਖੇਤਰ ਦੇ ਵਿੱਚ ਇੱਕ ਸੌ ਪਚਾਨਵੇਂ ਐਵਨਿਊ ਅਤੇ ਚੌਂਤੀ ਸਟਰੀਟ ਦੇ ਸਥਿਤ ਇੱਕ ਫਾਰਮ ਹਾਊਸ ਦੇ ਵਿੱਚ ਨਸ਼ੀਲੇ ਪਦਾਰਥ ਮਿਲੇ ਨੇ। ਜਦੋਂ ਨਸ਼ੀਲੇ ਪੌਦਿਆਂ ਦੀ ਕਾਸ਼ਤ ਬਾਰੇ ਸੂਹ ਮਿਲੀ ਤਾਂ ਇਸ ਤੇ ਨਜ਼ਰ ਰੱਖੀ ਗਈ। ਪੱਕੇ ਸਬੂਤ ਵੀ ਇਕੱਠੇ ਕੀਤੇ ਗਏ। ਫਾਰਮ ਹਾਊਸ ਦੇ ਪਿੱਛੇ ਖੁੱਲੇ ਖੇਤਰ ਦੇ ਵਿੱਚ ਕਿਸਾਨਾਂ ਵੱਲੋਂ ਉਗਾਏ ਗਏ ਪੌਦੇ ਉਹ ਨਸ਼ੇੜੀਆਂ ਦੀ ਵਰਤੋਂ ਲਈ ਉਗਾਉਂਦੇ ਰਹੇ ਨੇ। ਫਿਰ ਅਦਾਲਤ ਤੋਂ ਵਾਰੰਟ ਹਾਸਲ ਕੀਤਾ ਗਿਆ। ਉਸ ਤੋਂ ਬਾਅਦ ਫਾਰਮ ਹਾਊਸ ਦੀ ਤਲਾਸ਼ੀ ਲਈ ਗਈ। ਉੱਥੋਂ ਵੱਡੀ ਮਾਤਰਾ ਦੇ ਵਿੱਚ ਹਸ਼ੀਸ਼ ਅਤੇ ਭੁੱਕੀ ਦੇ ਬੀਜ ਮਿਲੇ, ਜਿਨ੍ਹਾਂ ਨੂੰ ਚਾਰੇ ਪੰਜਾਬੀ ਕਿਸਾਨਾਂ ਨੇ ਫਲੀਆਂ ਨੂੰ ਵੀਸ ਕੇ ਨਸ਼ੇੜੀਆਂ ਨੂੰ ਵੇਚਣ ਲਈ ਬਣਾ ਕੇ ਰੱਖਿਆ ਸੀ। ਪੁਲਿਸ ਬੁਲਾਰੇ ਨੇ ਇਹ ਦੱਸਿਆ ਕਿ ਕਿਸਾਨਾਂ ਦੇ ਭੁੱਕੀ ਉਤਪਾਦਨ ਦੀ ਬਾਜ਼ਾਰੀ ਕੀਮਤ ਇੱਕ ਪੁਆਇੰਟ ਪੰਜ ਤੋਂ ਪੰਜ ਲੱਖ ਰੁਪਏ ਦੱਸੀ ਜਾਂਦੀ ਹੈ। ਉਹਨਾਂ ਦੱਸਿਆ ਕਿ ਅਫੀਮ ਅਤੇ ਹੈਰੋਇਨ ਇਸ ਭੁੱਕੀ ਦੇ ਰਸ ਤੋਂ ਤਿਆਰ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਚਿਲਾਬੈਕ ਵਿੱਚ ਲੋਕਾਂ ਨੂੰ ਅਜਿਹੀ ਖੇਤੀ ਕਰਦੇ ਫੜਿਆ ਗਿਆ ਸੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਭਾਰਤ ਸਾਰੇ ਕੈਨੇਡੀਅਨ ਡਿਪਲੋਮੈਟਸ ਨੂੰ ਬਹਾਲ ਕਰਨ ਲਈ ਸਹਿਮਤ, ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਮੀਡੀਆ ਨਾਲ ਜਾਣਕਾਰੀ ਕੀਤੀ ਸਾਂਝੀ। ਵੀਹ ਅਕਤੂਬਰ ਨੂੰ ਪੈਣਗੀਆਂ ਐਲਬਰਟਾ ਮਿਊਂਸੀਪਲ ਚੋਣਾਂ ਲਈ ਵੋਟਾਂ, ਵੱਡੀ ਗਿਣਤੀ 'ਚ ਪੰਜਾਬੀ ਮੂਲ ਦੇ ਉਮੀਦਵਾਰ ਚੋਣ ਮੈਦਾਨ 'ਚ ਡਟੇ। Canada 'ਚ ਇੱਕ ਪੰਜਾਬੀ ਪਰਿਵਾਰ ਦੇ ਘਰ ਤੇ ਚੱਲੀਆਂ ਗੋਲੀਆਂ, ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਕਾਰਵਾਈ ਮਗਰੋਂ ਵਾਪਰੀ ਵਾਰਦਾਤ। Doug Ford ਨੇ ਲੁਟੇਰੇ ਨੂੰ ਕਾਬੂ ਕਰਨ ਦਾ ਸੁਣਾਇਆ ਦਿਲਚਸਪ ਕਿੱਸਾ, ਬੀਤੇ ਜੁਲਾਈ ਮਹੀਨੇ ਦੌਰਾਨ ਬੈਗ ਲੈ ਕੇ ਭੱਜ ਰਹੇ ਲੁਟੇਰੇ ਨੂੰ ਕੀਤਾ ਕਾਬੂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.